ਸਤਿ ਸ਼੍ਰੀ ਅਕਾਲ। ਕੌਫੀ ਵਿਦ ਕਰਨਲ ਜੈਬੰਸ ਪਟਿਆਲੇ ਦੇ ਵਿੱਚ ਆਪਣੇ ਘਰ ਦੇ ਵਿੱਚ ਰਹਿੰਦੇ ਨੇ ਔਰ ਕਾਫੀ ਪ੍ਰਭੂ ਦੀ ਕਿਰਪਾ ਹੈ। ਔਰ ਪਿਛਲੇ ਕਾਫੀ ਦਿਨਾਂ ਤੋਂ ਇਹਨਾਂ ਦੇ ਮਨ 'ਚ ਇੱਕ ਖਿਆਲ ਸੀਗਾ ਵੀ ਇਹ ਅਸੀਂ ਕਾਰਜਕ੍ਰਮ ਰੈਗੂਲਰ ਕਰਨਾ। ਅੱਜ ਸਾਡਾ ਇਹ ਤੀਜਾ ਐਪੀਸੋਡ ਹੈ। ਕਰਨਲ ਜੈਬੰਸ ਜੀ, ਹੁਣ ਪਿਛਲੇ ਤੁਹਾਡੇ ਦੋ ਐਪੀਸੋਡ ਤੁਸੀਂ ਕਰ ਚੁੱਕੇ ਹੋ, ਕਿਆ ਲੱਗਦਾ ਤੁਹਾਡਾ ਐਕਸਪੀਰੀਅੰਸ ਕਿੱਦਾਂ ਹੈ?
ਸਤਿ ਸ਼੍ਰੀ ਅਕਾਲ ਸਤਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿੰਦਰ ਜੀ, ਬਹੁਤ ਅੱਛਾ ਲੱਗ ਰਿਹਾ ਹੈ ਤੇ ਕਾਫੀ ਲੋਕਾਂ ਦੇ ਕੋਲੋਂ ਮੈਨੂੰ ਇਸ ਪ੍ਰੋਗਰਾਮ ਦੀ ਸਰਾਹਨਾ ਵੀ ਆਈ ਹੈ। ਉਹਨਾਂ ਨੇ ਕਿਹਾ ਕਿ ਚੰਗਾ ਹੈ ਤੇ ਕੁਝ ਇਨਫੋਰਮੇਸ਼ਨ, ਤੇ ਨਾਲ ਫਿਰ ਸੈਟਰਡੇ ਦੇ ਦਿਨ ਥੋੜ੍ਹਾ ਜਿਹਾ ਐਕਟੀਵਿਟੀ ਹੋ ਜਾਂਦੀ ਹੈ, ਬੰਦਾ ਥੋੜ੍ਹਾ ਫੀਲ ਕਰਦਾ ਹੈ, ਸਾਰਾ ਪੂਰੇ ਹਫਤੇ ਦੇ ਬਾਰੇ ਪਤਾ ਲੱਗ ਜਾਂਦਾ ਹੈ। ਤੇ ਮੈਨੂੰ ਪਰਸਨਲੀ ਤੇ ਬਹੁਤ ਮਜ਼ਾ ਆ ਰਿਹਾ ਪ੍ਰੋਗਰਾਮ ਕਰਨ ਦੇ ਵਿੱਚ, ਤੇ ਮੈਂ ਇਹ ਉਮੀਦ ਰੱਖਣਾ ਕਿ ਦਰਸ਼ਕਾਂ ਨੂੰ ਵੀ ਮਜ਼ਾ ਆ ਰਿਹਾ ਹੋਏਗਾ ਉਹਨੂੰ ਦੇਖਣ ਵਾਸਤੇ।
ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਇਕੱਤੀ ਜੁਲਾਈ ਨੂੰ ਸ਼ਹੀਦ ਊਧਮ ਸਿੰਘ, ਅਸੀਂ ਬਲੀਦਾਨੀ ਊਧਮ ਸਿੰਘ ਨੂੰ ਯਾਦ ਕੀਤਾ ਔਰ ਉਸ ਦਿਨ ਤਾਂ ਪਾਰਟਿਕੂਲਰਲੀ ਮੈਂ ਵੀ ਖੂਨ ਦਾਨ ਕੀਤਾ। ਉਸ ਦਿਨ ਅੱਸੀਵੀਂ ਵਾਰੀ ਮੈਂ ਵੀ ਖੂਨ ਦੇ ਕੇ ਆਇਆ ਤੁਹਾਡੀ ਪ੍ਰੇਰਨਾ ਨਾਲ, ਤੇ ਅੱਛਾ ਲੱਗਦਾ। ਇਹਦੇ ਬਾਰੇ ਤੁਸੀਂ ਥੋੜਾ ਚਾਨਣਾ ਪਾਓ, ਪੰਜਾਬ ਦੇ ਵਿੱਚ ਇਹ ਕਿੱਦਾਂ ਰਿਹਾ ਔਰ ਕਿੱਦਾਂ ਮਨਾਇਆ ਗਿਆ?
ਆ ਹਾਂਜੀ ਸਤਿੰਦਰ ਜੀ, ਪੰਜਾਬ ਦੇ ਵਾਸਤੇ ਇਹ ਇੱਕ ਬਹੁਤ ਗਰਵ ਦੀ ਗੱਲ ਹੈ ਕਿ ਬਹੁਤ ਸਾਰੇ ਐਸੇ ਜਿਹੜੇ ਫਰੀਡਮ ਫਾਈਟਰ ਸੀਗੇ ਜਿਨ੍ਹਾਂ ਦਾ ਵੱਡਾ ਯੋਗਦਾਨ ਮੰਨਿਆ ਜਾਂਦਾ ਹੈ, ਉਹ ਪੰਜਾਬ ਤੋਂ ਸੀਗੇ। ਪੰਜਾਬ ਦੇ ਵਿੱਚ ਫਰੀਡਮ ਸਟਰਗਲ ਦੀ ਇੱਕ ਬਹੁਤ ਵੱਡੀ ਮਹਿ ਸੀਗੀ ਤੇ ਇੱਥੇ ਲੋਕਾਂ ਨੇ ਆਪਣਾ ਖੂਨ ਬਹਾ ਕੇ ਤੇ ਫਿਰ ਇਹ ਲੜਾਈ ਲੜੀ ਸੀਗੀ। ਕਹਿਣ ਨੂੰ ਤੇ ਇਹ ਕਿਹਾ ਜਾਂਦਾ ਹੈ ਸਤਿੰਦਰ ਜੀ ਕਿ ਲੈ ਲਈ ਹਮਨੇ ਆਜ਼ਾਦੀ ਬਿਨਾਂ ਸੰਖ ਬਿਨਾਂ ਢਾਲ, ਪਰ ਕੋਈ ਕਿਸੇ ਨੂੰ ਕੁਛ ਨਹੀਂ ਦਿੰਦਾ, ਮੁਫਤਖੋਰੀ ਦੇ ਵਿੱਚ ਕੁਛ ਨਹੀਂ ਦਿੰਦਾ।
ਹਾਂ।
ਕੋਈ ਬ੍ਰਿਟਿਸ਼ ਗਵਰਨਮੈਂਟ ਦੀ ਮਜਬੂਰੀ ਬਣਾਈ ਗਈ ਸੀਗੀ ਤੇ ਉਸ ਮਜਬੂਰੀ ਨੂੰ ਬਣਾਉਣ ਵਾਸਤੇ ਪੰਜਾਬ ਦਾ ਬੜਾ ਯੋਗਦਾਨ ਸੀਗਾ। ਤੇ ਸਰਦਾਰ ਊਧਮ ਸਿੰਘ ਜੀ ਦਾ ਤੇ ਖਾਸ ਕਰ ਇੱਕ ਬਹੁਤ ਵੱਡਾ ਯੋਗਦਾਨ ਸੀਗਾ, ਕਿੱਦਾਂ ਉਹਨਾਂ ਨੇ ਬਹੁਤ ਸਾਲ ਕੱਢ ਕੇ ਤੇ ਆਪਣਾ ਇੱਕ ਲਕਸ਼ ਬਣਾਇਆ ਹੋਇਆ ਸੀਗਾ ਉੱਥੇ ਜਾ ਕੇ ਡਿਵਾਇਰ ਨੂੰ ਖਤਮ ਕਰਨ ਦਾ, ਤੇ ਉਹ ਲਕਸ਼ ਉਹਨਾਂ ਨੇ ਪੂਰਾ ਕੀਤਾ। ਤੇ ਸਭ ਤੋਂ ਅੱਛੀ ਗੱਲ ਇਹ ਹੈ ਕਿ ਪੂਰਾ ਕਰਕੇ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਬਈ ਮੈਨੂੰ ਤੇ ਮੈਂ ਜੋ ਕਰਨਾ ਸੀਗਾ ਕਰ ਦਿੱਤਾ, ਮੈਨੂੰ ਇਹਦਾ ਕੋਈ ਅਫਸੋਸ ਨਹੀਂ ਹੈ, ਤੇ ਜੋ ਅੱਗੇ ਹੋਣਾ ਉਹਦੇ ਵਾਸਤੇ ਵੀ ਮੈਂ ਬਿਲਕੁਲ ਤਿਆਰ ਹਾਂ। ਇੱਕ ਗੱਲ ਹੈ ਸਤਿੰਦਰ ਜੀ, ਉਹਨਾਂ ਦੀਆਂ ਜਿਹੜੀਆਂ ਚਿੱਠੀਆਂ ਸੀਗੀਆਂ ਉਹਨਾਂ ਨੇ ਉਸ ਵੇਲੇ ਲਿਖੀਆਂ ਹੋਈਆਂ, ਉਹ ਚਿੱਠੀਆਂ ਹਿੰਦੁਸਤਾਨ 'ਚ ਲੈ ਕੇ ਆਏ ਸੀਗੇ ਗਿੱਲ ਸਾਹਿਬ, ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਪਈਆਂ ਨੇ। ਮੈਂ ਇਹ ਮੈਂ ਇਹ ਚਾਹਾਂਗਾ ਕਿ ਉਹਨਾਂ ਚਿੱਠੀਆਂ ਦੇ ਉੱਤੇ ਤੇ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਕੋਈ ਚੇਅਰ ਬਣੇ ਤੇ ਉਹਦੀ ਵੱਡੀ ਭਾਰੀ ਰਿਸਰਚ ਹੋਏ, ਤਾਂ ਕਿ ਸਾਰੇ ਲੋਕਾਂ ਨੂੰ ਪਤਾ ਲੱਗੇ ਕਿ ਸਰਦਾਰ ਊਧਮ ਸਿੰਘ ਜੀ ਦੀ ਕੈਸੀ ਜ਼ਿੰਦਗੀ ਸੀਗੀ, ਉਹਨਾਂ ਦਾ ਕੀ ਯੋਗਦਾਨ ਸੀਗਾ ਤੇ ਆਪਣੇ ਦੇਸ਼ ਦੇ ਪ੍ਰਤੀ ਇਨਸਾਨ ਨੂੰ ਕਿਹੜੇ ਤਰੀਕੇ ਦੇ ਨਾਲ ਕੰਮ ਕਰਨਾ ਚਾਹੀਦਾ ਹੈ। ਬਾਕੀ ਸਾਡੀ ਚੈਨਲ ਪੰਜਾਬ ਪਲਸ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਇੱਕ ਆਰਟੀਕਲ ਪੰਜਾਬੀ 'ਚ ਇੱਕ ਹਿੰਦੀ 'ਚ ਪਾਇਆ ਹੋਇਆ ਜਿਹੜਾ ਕਿ ਅਸੀਂ ਸ਼ੇਅਰ ਕੀਤਾ ਆਪਣੇ ਗਰੁੱਪ ਦੇ ਵਿੱਚ। ਉਹਨਾਂ ਦੀ ਯਾਦ ਦੇ ਵਿੱਚ ਅਸੀਂ ਹਰ ਸਾਲ ਇੱਦਾਂ ਕਰਦੇ ਹਾਂ, ਉਸ ਆਰਟੀਕਲ ਨੂੰ ਅਸੀਂ ਇੰਪਰੂਵ ਵੀ ਕਰ ਦਿੰਦੇ ਹਾਂ, ਕੁਛ ਨਵੀਆਂ ਚੀਜ਼ਾਂ ਪਾ ਦਿੰਦੇ ਹਾਂ ਜੋ ਰਿਸਰਚ ਤੋਂ ਨਿਕਲਦੀਆਂ ਨੇ, ਤੇ ਅਸੀਂ ਬਹੁਤ ਨਮਨ ਕਰਦੇ ਹਾਂ ਸਰਦਾਰ ਊਧਮ ਸਿੰਘ ਜੀ ਦਾ ਇਸ ਦਿਨ ਦੇ ਉੱਤੇ।
ਨਾਲ ਨਾਲ ਇੱਕ ਉਸ ਉਸੇ ਦਿਨ ਇੱਕ ਘਟਨਾ ਵੀ ਹੋਈ ਜਿਹੜੀ ਕਿ ਪੂਰੇ ਦੇਸ਼ ਦੇ ਵਿੱਚ ਇੱਕ ਨਵਾਂ ਜਿਹੜਾ ਚੀਜ਼ ਪੈਦਾ ਕਰਕੇ ਗਈ, ਵੀ ਜਿਹੜਾ ਇਹਨਾਂ ਨੇ Malegaon ਬਲਾਸਟ ਦੇ ਵਿੱਚ Sadhvi ਪ੍ਰਗਿਆ, ਕਰਨਲ Purhoit, ਆਰਮੀ ਨੂੰ ਵੀ ਕਿਤੇ ਕਿਤੇ ਇਨਵੋਲਵ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਕੁਝ ਸੰਤਾਂ ਨੂੰ, ਫਿਰ ਕੁਝ ਆਰਐਸਐਸ ਦੇ ਲੀਡਰਾਂ ਨੂੰ। ਉਹ ਕੇਸ ਦਾ ਫੈਸਲਾ ਆਇਆ ਬੰਬੇ ਕੋਰਟ ਨੇ, ਔਰ ਉਹਦੇ ਵਿੱਚ ਕਿਉਂਕਿ ਇੱਕ ਸੈਫਰਨ ਟੈਰਰ ਦਾ ਇੱਕ ਨਵਾਂ ਰੰਗ ਦੇਣ ਦੀ ਕੋਸ਼ਿਸ਼ ਕੀਤੀ ਸੀ ਉਸ ਸਮੇਂ ਦੀ ਸਰਕਾਰ ਨੇ ਦੋ ਹਜ਼ਾਰ ਅੱਠ ਦੇ ਵਿੱਚ, ਕੇਂਦਰ ਸਰਕਾਰ ਨੇ ਔਰ ਉਸ ਸਮੇਂ ਦੀ ਮਹਾਰਾਸ਼ਟਰ ਸਰਕਾਰ ਨੇ, ਕਿਉਂਕਿ ਇੱਕ ਪਾਸੇ ਮਨਮੋਹਨ ਸਿੰਘ ਸੀ, ਇੱਕ ਪਾਸੇ ਔਰ ਸ਼ਿੰਦੇ ਸ਼ਿੰਦੇ ਦਾ
ਹਾਂਜੀ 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 ਸਤਿੰਦਰ ਜੀ, ਉਹ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਇਹ ਹੋਇਆ ਨਾ, ਉਦੋਂ ਮੈਂ ਆਰਮੀ ਹੈੱਡਕੁਆਟਰ ਦੇ ਮੀਡੀਆ ਬ੍ਰਾਂਚ ਦੇ ਵਿੱਚ ਪੋਸਟਡ ਸੀਗਾ, ਤੇ ਮੈਨੂੰ ਇਸ ਇਹਦੇ ਬਾਰੇ 'ਚ ਕਾਫੀ ਮਤਲਬ ਉਸ ਵੇਲੇ ਦੀ ਜਾਣਕਾਰੀ ਹੈਗੀ ਹੈ ਕਿ ਕਿੱਦਾਂ ਹੋਇਆ।
ਓਕੇ
ਮੈਂ ਤੁਹਾਨੂੰ ਇਹ ਦੱਸ ਦਵਾਂ ਕਿ ਫੌਜ ਨੇ ਬਹੁਤ ਕੋਸ਼ਿਸ਼ ਕੀਤੀ ਸੀਗੀ ਕਿ ਜਿਹੜਾ ਕੈਪਟਨ ਪੁਰੋਹਿਤ, ਉਦੋਂ ਕੈਪਟਨ ਸੀਗੇ ਮੇਰੇ ਖਿਆਲ ਮੇਜਰ ਸੀਗੇ, ਉਹ ਵਾਪਸ ਆ ਜਾਣ ਸਾਡੇ ਕੋਲ ਤੇ ਅਸੀਂ ਉਹਨਾਂ ਦਾ ਕੇਸ ਕਰੀਏ, ਪਰ ਜਿਹੜੀ ਉਦੋਂ ਦੀ ਸਰਕਾਰ ਸੀਗੀ ਉਹਨੇ ਧੱਕਾ ਕੀਤਾ ਤੇ ਵਿਚਾਰਿਆਂ ਨੇ, ਉਹਨਾਂ ਨੇ ਤੇ Sadhvi ਪ੍ਰਗਿਆ ਨੇ, ਇਹਨਾਂ ਦਾ ਬਹੁਤ ਟੌਰਚਰ ਹੋਇਆ ਸਤਿੰਦਰ ਜੀ, ਬਹੁਤ ਜ਼ਿਆਦਾ ਟੌਰਚਰ ਹੋਇਆ ਸੀਗਾ ਇਹਨਾਂ ਦਾ, ਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਗਏ। ਤੇ ਬਹੁਤ ਅਫਸੋਸ ਵਾਲੀ ਗੱਲ ਹੈ ਕਿ ਇਸ ਤਰੀਕੇ ਨਾਲ, ਜਿਹਨੂੰ ਕਹਿੰਦੇ ਨੇ ਨਾ ਅੰਗਰੇਜ਼ੀ 'ਚ ਟ੍ਰੈਵੈਸਟੀ ਆਫ ਜਸਟਿਸ ਹੋਈ ਸੀਗੀ ਉਸ ਵੇਲੇ। ਤੇ ਬਹੁਤ ਅੱਛੀ ਗੱਲ ਹੈ ਕਿ ਉਹ ਜਿਹੜੀ ਗੱਲ ਹੈ ਉਹ ਬਿਲਕੁਲ ਬਾਹਰ ਆ ਗਈ ਕਿ ਇਹਨਾਂ ਦਾ ਕੋਈ, ਕਿਉਂਕਿ ਫੌਜੀ ਤੇ ਐਸਾ ਕੰਮ ਕਿੱਥੇ ਕਰੇਗਾ ਕਿ ਉਹ ਟੈਰਰਿਸਟ ਐਕਟੀਵਿਟੀ ਦੇ ਵਿੱਚ ਕਿਹੜੇ ਪਾਸੇ ਪੈਣਾ, ਕਿਉਂ ਪੈਣਾ। ਸੋ ਇਹ ਵੀ ਅਫਸੋਸ ਹੈ ਕਿ ਫੌਜ ਉਹਨੂੰ ਬਚਾ ਨਹੀਂ ਸਕੀ ਉਸ ਵੇਲੇ ਲੈਫਟੀਨੈਂਟ ਕਰਨਲ ਪੁਰੋਹਿਤ ਨੂੰ, ਤੇ ਅਸੀਂ ਬਾਕੀਆਂ ਨੂੰ ਨਹੀਂ ਬਚਾ ਸਕੇ, ਕਾਨੂੰਨ ਜਿਹੜਾ ਉਹ ਗਲਤ ਪਾਸੇ ਚਲਾ ਗਿਆ। ਪਰ ਚਲੋ ਅਖੀਰ ਦੇ ਵਿੱਚ ਜਾ ਕੇ ਜੋ ਅੱਛਾ ਹੈ ਉਹ ਹੋ ਗਿਆ। ਇਸ ਕੇਸ ਦੇ ਉੱਤੇ ਦੋ ਹਜ਼ਾਰ ਅੱਠ ਦੇ ਵਿੱਚ ਤੇ ਮੈਂ ਕਾਫੀ ਡੀਪਲੀ ਇਨਵੋਲਵਡ ਸੀਗਾ। ਹਾਂਜੀ
ਹਾਂ, ਇਹਦੇ ਵਿੱਚ ਨਾ ਜਿਹੜੀ ਹੁਣ ਥੋੜੇ ਦਿਨ ਪਹਿਲੇ ਟੀਵੀ ਦੇ ਵਿੱਚ ਵੀ ਆਪਾਂ ਇੱਕ ਸਟੇਟਮੈਂਟ ਦੇਖੀ ਹੈ, ਏਟੀਐਸ ਅਫਸਰ ਹੈ ਜਿਹੜਾ ਬੰਬੇ ਦਾ, ਮਹਿਬੂਬ ਮੁਜ਼ੱਫਰ, ਉਹਨੇ ਉਹਨੇ ਖੁੱਲ ਕੇ ਕਿਹਾ ਵੀ ਸਾਨੂੰ ਇਹ ਇੰਸਟਰਕਸ਼ਨ ਸੀਗੇ ਵੀ ਇੱਦਾਂ ਦੇ ਲੋਕ ਇਨਵੋਲਵ ਕਰੋ, ਔਰ ਉਹਨਾਂ ਨੇ ਇਵਨ ਇੱਥੇ ਤੱਕ ਕਿਹਾ ਵੀ ਉਸ ਸਮੇਂ ਦੇ ਜਿਹੜੇ ਅੱਜ ਜਿਹੜੇ ਅੱਜ ਵੀ ਹੈਗੇ ਸਰਸੰਘਚਾਲਕ ਆਰਐਸਐਸ ਦੇ, ਉਹਨਾਂ ਨੂੰ ਵੀ ਅਰੈਸਟ ਕੀਤਾ ਜਾਏ, ਮੋਹਨ ਭਾਗਵਤ ਜੀ ਨੂੰ।
ਜੀ
ਤੇ ਇੱਕ ਜਿਹੜਾ ਇਸ ਨਵੇਂ ਅਕਸ਼ਰ ਕੱਢਣਾ, ਸੈਫਰਨ ਟੈਰਰ ਕੱਢਣਾ, ਇਹ ਭਗਵਾ ਆਤੰਕਵਾਦ ਕੱਢਣਾ, ਇੱਕ ਜਿਹੜੀ ਮੁਹਿੰਮ ਚੱਲੀ, ਉਸ ਮੁਹਿੰਮ ਕਿਉਂਕਿ ਦੋ ਹਜ਼ਾਰ ਨੌ ਦੇ ਵਿੱਚ ਵੀ ਆਪਾਂ ਨੂੰ ਪਤਾ ਸਾਰਾ ਇਲੈਕਸ਼ਨ ਸੀਗੇ ਤੇ ਉਸ ਤੋਂ ਪਹਿਲੇ ਕਈ ਬੰਬ ਧਮਾਕੇ ਹੋ ਰਹੇ ਸੀਗੇ, ਸਭ ਕੁਝ ਹੋ ਰਹੇ ਸੀ, ਤੇ ਉਸ ਨੂੰ ਦੇਖਦੇ ਹੋਏ ਕਿਆ ਤੁਹਾਨੂੰ ਲੱਗਦਾ ਵੀ ਏਦਾਂ ਦੀ ਚੀਜ਼ਾਂ ਜਿਹੜੀਆਂ ਸਾਡੇ ਦੇਸ਼ ਨੂੰ ਨੁਕਸਾਨ ਕਰਕੇ ਗਈਆਂ?
ਜੀ ਨੁਕਸਾਨ ਤੇ ਬਹੁਤ ਹੋ ਜਾਂਦਾ ਹੈ। ਦੇਖੋ, ਟੈਰਰਿਜ਼ਮ ਤੇ ਟੈਰਰਿਜ਼ਮ ਹੈ, ਪਰ ਤੁਸੀਂ ਇਹ ਦੇਖੋ ਕਿੰਨਾ ਕੁ ਵੱਡਾ ਇਹ ਕੇਸ ਸੀਗਾ ਜਿਹਦੇ ਵਾਸਤੇ ਐਡਾ ਵੱਡਾ ਉਹਨਾਂ ਨੇ ਕਰ ਦਿੱਤਾ, ਮੁਹਿੰਮ ਕਰ ਦਿੱਤੀ। ਟੈਰਰਿਜ਼ਮ ਜਿਹੜੀ ਹੈ ਨਾ, ਟੈਰਰਿਜ਼ਮ ਹਿੰਦੁਸਤਾਨ ਦੇ ਵਿੱਚ ਬੜੀ ਵੈਲ ਡਿਫਾਈਨਡ ਹੈ ਬਹੁਤ। ਅਗਰ ਤੁਸੀਂ ਦੇਖੋ ਲੈਫਟ ਵਿੰਗ ਐਕਸਟ੍ਰੀਮਿਜ਼ਮ ਦੇਖ ਲਓ ਜਾਂ ਪਾਕਿਸਤਾਨ ਸਪਾਂਸਰਡ ਟੈਰਰਿਜ਼ਮ ਦੇਖ ਲਓ ਜਿਹੜੀ ਕਸ਼ਮੀਰ 'ਚ ਚੱਲਦੀ ਹੈ, ਜਾਂ ਕੋਈ ਹੋਰ ਜਦੋਂ ਇਨਸਰਜੈਂਸੀ ਨਾਗਾਲੈਂਡ 'ਚ ਚੱਲਦੀ ਸੀਗੀ, ਤੇ ਉਹ ਗੱਲਾਂ ਜਿਹੜੀਆਂ ਨੇ ਹਿੰਦੁਸਤਾਨ ਨੇ ਬੜੇ ਹਿਊਮੈਨੀਟੇਰੀਅਨ ਤਰੀਕੇ ਨਾਲ ਉਹਨਾਂ ਨੂੰ ਡੀਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਕੋਈ ਜਹਾਜ਼ ਨਹੀਂ ਇਸਤੇਮਾਲ ਕਰਦੇ, ਅਸੀਂ ਆਰਟਿਲਰੀ ਨਹੀਂ ਇਸਤੇਮਾਲ ਕਰਦੇ, ਅਸੀਂ ਜਿਹੜਾ ਸਾਡਾ ਜਿਹੜਾ ਕੋਲੈਟਰਲ ਡੈਮੇਜ ਹੈ ਜਾਂ ਡੈਮੇਜ ਹੈ ਉਹਨੂੰ ਬਹੁਤ ਘੱਟ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਫਿਰ ਸਡਨਲੀ ਤੁਸੀਂ ਇਸ ਤਰੀਕੇ ਦੇ ਨਾਲ ਇੱਕ ਨਵਾਂ ਇੱਕ ਕੱਢਣ ਦੀ ਕੋਸ਼ਿਸ਼ ਕਰੋ, ਕੁਛ ਤੇ ਇਹਦੇ ਵਿੱਚ ਕਨਸਪੀਰੇਸੀ ਨਜ਼ਰ ਆਉਂਦੀ ਹੈ ਸਤਿੰਦਰ ਜੀ। ਪਰ ਚਲੋ, ਜੋ ਜੋ ਕਿਸੇ ਨੇ ਕੋਸ਼ਿਸ਼, ਹਰ ਇਨਸਾਨ ਆਪਣੇ ਤਰੀਕੇ ਨਾਲ ਕੋਸ਼ਿਸ਼ ਕਰਦਾ ਹੈ, ਕੋਈ ਹਰ ਇਨਸਾਨ ਦਾ, ਇਹਨੂੰ ਵੈਸਟਡ ਇੰਟਰਸਟ ਕਹਿੰਦੇ ਹਾਂ ਅਸੀਂ ਸਟ੍ਰੈਟਜੀਕਲੀ ਗੱਲ ਜਦੋਂ ਕਰੀਏ ਕਿ stake holders and vested interest ਹੁੰਦੇ ਨੇ, ਤੇ ਜਿਹੜੇ ਜਸਟਿਸ ਮਿਲੀ ਹੈ ਉਹ ਬਹੁਤ ਵੱਡੀ ਗੱਲ ਹੈ।
ਇਹਦੇ ਵਿੱਚ ਹੁਣ ਉਸ ਤੋਂ ਬਾਅਦ ਇੱਕ ਜਿਹੜੀ ਪੂਰੇ ਵਿਸ਼ਵ ਨੂੰ ਜਿਹੜੀ ਅੱਜਕੱਲ੍ਹ ਟ੍ਰੇਡ ਪਾਲਿਸੀ ਅਮਰੀਕਾ ਚਲਾ ਰਿਹਾ, ਉਸ ਦੇ ਨਾਲ ਨਾਲ ਇੱਕ ਇਕੱਤੀ ਉਸੇ ਦਿਨ ਇਕੱਤੀ ਜੁਲਾਈ ਨੂੰ ਹੀ ਟਰੰਪ ਦੀ ਸਟੇਟਮੈਂਟ ਆ ਜਾਂਦੀ ਹੈ ਵੀ ਅਸੀਂ ਪੱਚੀ ਪਰਸੈਂਟ ਟੈਰਿਫ ਲਾਵਾਂਗੇ ਭਾਰਤ ਦੇ ਉੱਪਰ, ਤੇ ਕਾਫੀ ਕਿਉਂਕਿ ਪਾਰਲੀਮੈਂਟ ਵੀ ਚੱਲ ਰਹੀ ਸੀਗੀ।
ਉਹ ਉਹ ਦੇਖੋ ਸਤਿੰਦਰ ਜੀ, ਮੈਂ ਤੁਹਾਨੂੰ ਯਾਦ ਕਰਾ ਦੇਵਾਂ, ਜਦੋਂ ਅਸੀਂ ਜਦੋਂ ਅਸੀਂ ਨਿਊਕਲੀਅਰ ਬਲਾਸਟ ਕੀਤਾ ਸੀਗਾ ਵਾਜਪਾਈ ਜੀ ਦੀ ਸਰਕਾਰ ਨੇ, ਉਹਦੇ ਬਾਅਦ ਵੀ ਸਾਡੇ ਉੱਤੇ ਸੈਂਕਸ਼ਨਸ ਲੱਗੀਆਂ ਸੀਗੀਆਂ। ਬੜੀ ਵਾਰ ਸਾਡੀ ਇਹ ਟ੍ਰੇਡ ਵਾਰ ਤੇ ਇਹਨਾਂ ਗੱਲਾਂ ਦੇ ਉੱਤੇ ਅਮਰੀਕਾ ਦੇ ਨਾਲ ਸਾਡੀ ਲਵ ਹੇਟ ਰਿਲੇਸ਼ਨਸ਼ਿਪ ਰਹੀ ਹੈ, ਪਹਿਲੇ ਦੀ ਵੀ ਰਹੀ ਹੈ, ਹੁਣ ਵੀ ਚੱਲ ਰਹੀ ਹੈ। ਤੇ ਇਹ ਕੋਈ ਵੱਡੀ ਗੱਲ ਨਹੀਂ ਹੈ। ਹਿੰਦੁਸਤਾਨ ਇੱਕ ਬੜੀ ਵੱਡੀ ਇਕਨੋਮੀ ਹੈ, ਇਹ ਤੇ ਬਹੁਤ ਸਾਫ਼ ਹੋ ਗਿਆ ਕਿ ਪ੍ਰੈਜ਼ੀਡੈਂਟ ਟਰੰਪ ਕਹਿਣਾ ਨਹੀਂ ਚਾਹੀਦਾ, ਐਡਾ ਵੱਡਾ ਲੀਡਰ ਹੈ, ਕਿ ਕਾਫੀ ਇਮੈਚੁਰ ਹੈ ਤੇ he is more of a businessman than a politician। ਤੇ ਉਹ ਹੁਣ ਜਿੱਦਾਂ ਬੁਢਾਪੇ ਦੇ ਵਿੱਚ ਕਹੀਦੇ ਨਾ, ਬੰਦਾ ਸਠਿਆ ਗਿਆ, ਸਠਿਆਇਆ ਪਿਆ, ਉਹਨੂੰ ਡੀਲਸ ਦੇ ਇਲਾਵਾ ਦੁਨੀਆ ਦੇ ਵਿੱਚ ਹੋਰ ਕੁਝ ਨਜ਼ਰ ਨਹੀਂ ਆਉਂਦਾ। ਤੇ ਭਾਰਤ ਦੇ ਵਿੱਚ ਬੜਾ ਰੈਜ਼ੀਲੀਅੰਸ ਹੈ, ਸਾਡੀ ਇਕਨੋਮੀ ਬਹੁਤ ਰੈਜ਼ੀਲੀਐਂਟ ਰੈਜ਼ੀਲੀਐਂਟ ਹੈ। ਉਹ ਮੈਂ ਕਿਤੇ ਪੜ੍ਹ ਰਿਹਾ ਸੀਗਾ ਇੱਕ ਪੋਸਟਰ, ਕਹਿੰਦੇ ਕਿ ਉਹ ਕਹਿ ਰਿਹਾ ਹੈ ਕਿ ਜੀ ਡੈਡ ਇਕਨੋਮੀ ਭਾਰਤ ਦੀ, ਅਸੀਂ ਛੇ ਪੁਆਇੰਟ ਚਾਰ ਪਰਸੈਂਟ ਗਰੋਥ ਕਰ ਰਹੇ ਹਾਂ, ਉਹਨਾਂ ਦਾ ਇੱਕ ਪੁਆਇੰਟ ਪੰਜ ਪਰਸੈਂਟ ਨਹੀਂ ਹੈ, ਤੀਹ ਟ੍ਰਿਲੀਅਨ ਉਹਨਾਂ ਦੇ ਉੱਤੇ ਕਰਜ਼ਾ ਚੜਿਆ ਹੋਇਆ ਹੈ। ਕਿਹੜੇ ਪਾਸੇ ਅਮਰੀਕਾ ਆਪਣੇ ਆਪ ਨੂੰ ਵਰਲਡ ਪਾਵਰ ਜਾਂ ਕੋਈ ਬੜਾ ਵੱਡਾ ਦੇਸ਼ ਕਹਿੰਦਾ? ਕੁਛ ਨਹੀਂ ਹੈ ਸਿੰਦਰ ਜੀ। ਸਾਨੂੰ ਸਾਨੂੰ ਆਪਣੀ ਸਰਕਾਰ ਦੇ ਨਾਲ ਖੜੇ ਹੋਣਾ ਚਾਹੀਦਾ, ਸਾਨੂੰ ਇੱਕ ਦੂਸਰੇ ਦੇ ਨਾਲ ਖੜੇ ਹੋਣਾ ਚਾਹੀਦਾ। ਤੇ ਇਹ ਜਿਹੜੀ ਗੱਲ ਹੈ, ਇਹ ਕੋਈ ਐਡਾ ਵੱਡਾ ਕੋਈ ਸੰਕਟ ਨਹੀਂ ਹੈ ਜਿੰਨਾ ਕੋਈ ਕੁਝ ਲੋਕ ਇਹਨੂੰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਹੋਰ ਬੜੀਆਂ ਜਗ੍ਹਾਵਾਂ ਨੇ ਜਿਹਦੇ ਨਾਲ ਅਸੀਂ ਟ੍ਰੇਡ ਕਰ ਸਕਦੇ ਹਾਂ, ਹੋਰ ਬਹੁਤ ਐਸੇ ਤਰੀਕੇ ਨੇ ਜਿਹਦੇ ਨਾਲ ਸਾਡੀ ਤੇ ਆਪਣੀ ਇਕਨੋਮੀ ਏਡੀ ਵੱਡੀ ਹੈ, ਇੱਕ ਸੌ ਚਾਲੀ ਕਰੋੜ ਬੰਦਾ ਹੈਗਾ, ਅਸੀਂ ਆਪਣੇ ਆਪ ਆਪਣੇ ਆਪ ਨੂੰ ਆਪਣੇ ਆਪ ਸੰਭਾਲ ਸਕਦੇ ਹਾਂ। ਕੋਈ ਐਸੀ ਚੀਜ਼ ਨਹੀਂ ਹੈ ਜਿਹੜੀ ਕਿ ਹਿੰਦੁਸਤਾਨ 'ਚ ਬਣਦੀ ਨਹੀਂ। ਸੋ ਅਸੀਂ ਆਪਣਾ ਇੰਟਰਨਲਾਈਜ਼ ਕਰੀਏ, ਅਸੀਂ ਆਪਣੀਆਂ ਚੀਜ਼ਾਂ ਇਸਤੇਮਾਲ ਕਰੀਏ ਤੇ ਅਸੀਂ ਆਪਣੇ ਲੋਕਾਂ ਨੂੰ ਹੋਰ ਜ਼ਿਆਦਾ ਦਈਏ। ਤੇ ਬਾਕੀ ਅਗਰ ਟ੍ਰੇਡ ਕਰਨਾ ਹੈ ਤੇ ਟ੍ਰੇਡ ਦੇ ਵਾਸਤੇ ਹੋਰ ਵੀ ਬਥੇਰੇ ਦੇਸ਼ ਨੇ ਜਿਹੜੇ ਸਾਡੇ ਨਾਲ ਟ੍ਰੇਡ ਕਰਨਾ ਸ਼ੁਰੂ ਕਰਦੇ ਨੇ। ਮੈਨੂੰ ਲੱਗਦਾ ਹੈ ਕਿ ਸਾਡੀ ਸਰਕਾਰ ਦੀ ਜਿਹੜੀ ਪਾਲਿਸੀ ਹੈ ਨਾ, ਜਿਹੜਾ ਸਾਰੇ ਦੇਸ਼ਾਂ ਦੇ ਨਾਲ ਮਿਲਣਾ, ਪ੍ਰਾਈਮ ਮਿਨਿਸਟਰ ਮੋਦੀ ਹਰ ਛੋਟੇ ਵੱਡੇ ਦੇਸ਼ 'ਚ ਜਾ ਕੇ ਉੱਥੇ ਮਿਲਦੇ ਨੇ, ਇਹ ਬੜੀ ਅੱਛੀ ਪਾਲਿਸੀ ਹੈ। ਇਹਦੇ ਨਾਲ ਕੀ ਹੈ ਕਿ ਅਸੀਂ ਕਿਸੇ ਇੱਕ ਬੰਦੇ ਦੇ ਉੱਤੇ ਡਿਪੈਂਡੈਂਟ ਨਹੀਂ ਹੋਵਾਂਗੇ। ਬਾਕੀ ਗੱਲ ਰਹਿ ਗਈ, ਦੇਖੋ ਸਤਿੰਦਰ ਜੀ, ਜਿਹੜੀ ਟਰੰਪ ਕਹਿ ਰਿਹਾ ਹੈ ਰਸ਼ੀਆ ਦੇ ਬਾਰੇ ਕਿ ਤੁਸੀਂ ਰਸ਼ੀਆ ਨੂੰ ਛੱਡੋ, ਸਤਿੰਦਰ ਜੀ, ਮੇਰਾ ਮੰਨਣਾ ਹੈ ਕਿ ਸਾਨੂੰ ਕਿਸੇ ਨੂੰ ਛੱਡਣ ਦੀ ਜ਼ਰੂਰਤ ਨਹੀਂ, ਖਾਸ ਕਰ ਰਸ਼ੀਆ ਨੂੰ ਤੇ ਸਾਨੂੰ ਛੱਡਣਾ ਨਹੀਂ ਚਾਹੀਦਾ, ਕਿਉਂਕਿ ਹਿਸਟੋਰੀਕਲੀ ਮੈਂ ਫੌਜੀ ਹਾਂ, ਮੈਂ ਆਪਣੀ ਪੂਰੀ ਜ਼ਿੰਦਗੀ ਜਿਹੜੀ ਲੜਾਈ ਹੈ ਤੇ ਜਿਹੜੀ ਟ੍ਰੇਨਿੰਗ ਹੈ ਤੇ ਮੇਰੀ ਇਕਵਿਪਮੈਂਟ ਸੀ ਸਾਰੀ ਰਸ਼ੀਅਨ ਇਕਵਿਪਮੈਂਟ ਸੀਗੀ। ਹਰ ਸੰਕਟ ਦੇ ਵਿੱਚ ਰਸ਼ੀਆ ਸਾਡੇ ਨਾਲ ਖੜਾ ਹੁੰਦਾ ਹੈ। ਤੇ ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸ ਦਿੰਦਾ ਐਜ਼ ਅ ਫੌਜੀ, ਅਗਰ ਮੈਨੂੰ ਕੋਈ ਕਹੇ ਕਿ ਰਸ਼ੀਅਨ ਇਕਵਿਪਮੈਂਟ ਮਿਲਟਰੀ ਇਕਵਿਪਮੈਂਟ ਲੈਣੀ ਹੈ ਜਾਂ ਅਮਰੀਕਨ ਮਿਲਟਰੀ ਇਕਵਿਪਮੈਂਟ ਲੈਣੀ ਹੈ, ਮੈਂ ਬੇਸ਼ੱਕ ਪੁਰਾਣਾ ਵਾਂ, ਪਰ ਮੈਂ ਤੇ ਹਮੇਸ਼ਾ ਰਸ਼ੀਅਨ ਹੀ ਕਵਾਂਗਾ, ਕਿਉਂਕਿ ਰਸ਼ੀਅਨ ਬੜੀ ਰੋਬਸਟ ਇਕਵਿਪਮੈਂਟ ਹੁੰਦੀ ਹੈ, ਸਾਡੇ ਲੋਕਾਂ ਨੂੰ ਸੂਟ ਵੀ ਕਰਦੀ ਹੈ, ਅਸੀਂ ਉਹਦੇ ਨਾਲ ਬਹੁਤ ਚੰਗੇ ਵੀ ਹੈਗੇ ਹਾਂ। ਸੋ ਟਰੰਪ ਦੇ ਕਹਿਣ ਦੇ ਨਾਲ ਰਸ਼ੀਆ ਦੇ ਨਾਲ ਆਪਣਾ ਉਹ ਤੋੜਨਾ ਤੇ ਮੈਨੂੰ ਬਿਲਕੁਲ ਸਹੀ ਨਹੀਂ ਲੱਗਦਾ। ਬਾਕੀ ਅਗਰ ਉਹਨੇ ਐਸੇ ਤਮਾਸ਼ੇ ਕਰਨੇ ਨੇ ਤੇ ਚਲੋ ਕਰ ਲਏ, ਇੱਕ ਸਾਲ ਤੇ ਨਿਕਲ ਗਿਆ, ਤਿੰਨ ਸਾਲ ਹੋਰ ਨਿਕਲ ਜਾਣਗੇ, ਤੇ ਆਪਾਂ ਉਹਨੂੰ ਉਹਨੂੰ ਸੰਭਾਲਣ ਵਾਸਤੇ ਬਿਲਕੁਲ ਸਕਸ਼ਮ ਹੈਗੇ ਆ ਮੇਰੇ ਹਿਸਾਬ ਦੇ ਨਾਲ।
ਇੱਕ ਇਸ ਦੇ ਨਾਲ ਜਦੋਂ ਤੁਸੀਂ ਕਿਹਾ ਵੀ ਸਾਡੇ ਸਮਾਨ ਬੜਾ ਅਸੀਂ ਅਟਲੀ ਅੱਛੀ ਯੂਜ਼ ਕਰਦੇ ਹਾਂ, ਜਿਹੜੀ ਆਰਮਡ ਫੋਰਸ ਨੇ ਆਪਣੀ ਰੀਸਟਰਕਚਰਿੰਗ ਕਰਨ ਦੀ ਜਿਹੜੀ ਮੁਹਿੰਮ ਚੱਲੀ ਹੈਗੀ ਵੀ ਚਾਈਨਾ ਔਰ ਪਾਕਿਸਤਾਨ ਦੀ ਮਿਟੀਗਲ ਕੋਲੈਸਿਵ ਥ੍ਰੈਟਸ ਵੀ ਆ, ਉਸ ਨੂੰ ਲੈ ਕੇ ਜਿਹੜਾ Rudra ਬ੍ਰਿਗੇਡ ਔਰ ਇੱਧਰ ਬ੍ਰਿਗੇਡ ਬਣਾਉਣ ਦੀ ਕੀਤੀ, ਉਹਦੇ ਬਾਰੇ ਤੁਹਾਡਾ ਕੀ ਮੰਨਣਾ? ਔਰ ਤੁਹਾਡਾ ਤਾਂ ਬੜਾ ਪਸੰਦੀਦਾ ਟੌਪਿਕ ਹੈ।
ਬੜੀ ਖੁਸ਼ੀ ਹੈ ਮੈਨੂੰ ਸਤਿੰਦਰ ਜੀ, ਬਹੁਤ ਖੁਸ਼ੀ ਹੈ। ਪਹਿਲੀ ਗੱਲ ਤੇ ਮੈਨੂੰ ਉਦੋਂ ਬੜੀ ਖੁਸ਼ੀ ਹੋਈ ਜਦੋਂ ਕਿ ਇਹ ਸਾਡਾ ਉਹ ਆਇਰਨ ਡੋਮ, ਜਦੋਂ ਇਹ ਪਿੱਛੇ ਜੇ ਆਪਰੇਸ਼ਨ ਸਿੰਦੂਰ ਦੇ ਵਿੱਚ ਜਿਹੜੇ ਤਰੀਕੇ ਨਾਲ ਸਾਡੀ ਏਅਰ ਡਿਫੈਂਸ ਨੇ ਕੰਮ ਕੀਤਾ ਤੇ ਜਿੱਦਾਂ ਅਸੀਂ ਉਹਨਾਂ ਦਾ ਉਹਨਾਂ ਦੇ ਅਟੈਕ ਨੂੰ ਅਸੀਂ ਆਪਣੇ ਆਪ ਨੂੰ ਡਿਫੈਂਡ ਕੀਤਾ, ਮੈਨੂੰ ਬੜੀ ਖੁਸ਼ੀ ਹੈ ਸਤਿੰਦਰ ਜੀ। ਮੈਂ ਸੱਚ ਦੱਸ ਰਿਹਾ, ਜਦੋਂ ਮੈਂ ਫੌਜ 'ਚ ਸੀਗਾ, ਮੈਂ ਕਦੋਂ ਨਿਕਲਿਆ, ਮੈਂ ਦੋ ਹਜ਼ਾਰ ਅਠਾਰਾਂ 'ਚ ਨਿਕਲਿਆ, ਉਦੋਂ ਤੱਕ ਸਾਨੂੰ ਬਿਲਕੁਲ ਨਹੀਂ ਸੀ ਪਤਾ ਕਿ ਸਾਡੇ ਕੋਲ ਏਡੀ ਕੁ ਐਕਟੀਵਿਟੀ ਹੈਗੀ ਹੈ। ਹਾਂ ਠੀਕ ਹੈ, ਉਹ ਸਟ੍ਰੈਟੇਜਿਕ ਫੋਰਸਿਸ ਕਮਾਂਡ ਵਗੈਰਾ ਬਣ ਰਹੀ ਸੀਗੀ, ਪਰ ਆਈ ਵਾਸ ਆਲਸੋ ਸਰਪ੍ਰਾਈਜ਼ਡ ਕਿ ਐਡਾ ਕੁ ਅਸੀਂ ਐਡੇ ਥੋੜ੍ਹੇ ਸਾਲਾਂ ਦੇ ਵਿੱਚ ਇੰਪਰੂਵ ਕਰ ਗਏ ਹਾਂ ਤੇ ਇੱਥੇ ਖੜ੍ਹੇ ਹਾਂ। ਤੇ ਦੇਖੋ ਸਤਿੰਦਰ ਜੀ, ਲੜਾਈ ਇੱਕ ਐਸੀ ਚੀਜ਼ ਹੁੰਦੀ ਹੈ ਜਿਹਦੇ ਵਿੱਚ ਸ਼ੁਰੂ ਤੋਂ ਦੇਖਿਆ ਜਾਏ ਤੇ ਜਿਹਦੇ ਕੋਲ ਬੈਟਰ ਵੈਪਨ ਸੀਗੇ ਉਹੋ ਹੀ ਲੜਾਈ ਜ਼ਿਆਦਾਤਰ ਜਿੱਤਿਆ। ਜਦੋਂ ਜਦੋਂ ਸਾਡੇ ਕੋਲ ਤੀਰ ਕਮਾਨ ਸੀਗੇ, ਕਿਸੇ ਕੋਲ ਤੀਰ ਕਮਾਨ ਸੀਗੇ ਤੇ ਦੂਸਰੇ ਕੋਲ ਰਾਈਫਲ ਆ ਗਈ ਤੇ ਰਾਈਫਲ ਵਾਲਾ ਜਿੱਤ ਗਿਆ। ਸੋ ਸਾਨੂੰ ਆਪਣੇ ਆਪ ਨੂੰ ਰੀਸਟਰਕਚਰ ਕਰਨਾ ਤੇ ਨਵੀਆਂ ਚੀਜ਼ਾਂ ਕਰਨੀਆਂ। ਇੱਕ ਹੋਰ ਬੜੀ ਖੁਸ਼ੀ ਹੈ ਕਿ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਣੇ ਹਿੰਦੁਸਤਾਨੀ ਨਾਂ ਦੇ ਰਹੇ ਹਾਂ, ਰੁਦਰਾ ਦੇ ਕਹਿ ਰਹੇ ਹਾਂ, ਤੇ ਦੂਸਰਾ ਵੀ ਮੈਂ ਹੋਰ ਪੜ੍ਹ ਰਿਹਾ ਸੀਗਾ ਭੈਰਵ ਕਮਾਂਡੋ, ਸ਼ਕਤੀਬਾਨ ਆਰਟੀ, ਇਹ ਵੀ ਬੜੀ ਖੁਸ਼ੀ ਹੈ।
ਭੈਰਵ ਕਮਾਂਡੋ ਬਟਾਲਾ। ਹਾਂ,
ਤੇ ਇਹ ਜਿਹੜੇ ਕਨਸੈਪਟਸ ਨੇ ਨਾ ਸਤਿੰਦਰ ਜੀ, ਇਹ ਚੱਲਦੇ ਰਹਿੰਦੇ ਨੇ ਤੇ ਇਹਨਾਂ ਨੂੰ ਚੱਲਣਾ ਚਾਹੀਦਾ ਹੈ, ਸਾਨੂੰ ਸਪੋਰਟ ਕਰਨਾ ਚਾਹੀਦਾ। ਮੈਂ ਕਈ ਵਾਰ ਦੇਖਦਾ ਲੋਕਾਂ ਨੂੰ ਕਿ ਉਹ ਜੀ ਆਹ ਇੱਦਾਂ ਕਿੱਦਾਂ ਹੋ ਗਿਆ, ਉਹ ਕਿੱਦਾਂ ਹੋ ਗਿਆ। ਦੇਖੋ, ਜਿਹੜੇ ਇਸ ਵੇਲੇ ਫੌਜ 'ਚ ਹੈਗੇ ਨੇ ਉਹ ਸਭ ਕੁਝ ਸਮਝਦੇ ਨੇ, ਲੜਾਈਆਂ ਉਹਨਾਂ ਨੇ ਲੜਨੀਆਂ ਨੇ, ਉਹ ਜਿਹੜੇ ਤਰੀਕੇ ਨਾਲ ਕਰ ਰਹੇ ਨੇ ਬਿਲਕੁਲ ਸਹੀ ਕਰ ਰਹੇ ਨੇ, ਬੜਾ ਸੋਚ ਸਮਝ ਕੇ ਕਰ ਰਹੇ ਨੇ। ਅਸੀਂ ਹੀ ਉਹਨਾਂ ਨੂੰ ਟ੍ਰੇਨ ਕੀਤਾ ਤੇ ਸਾਡੇ ਦੇਸ਼ ਨੂੰ ਬੜਾ ਖੁਸ਼ ਹੋਣਾ ਚਾਹੀਦਾ ਇਸ ਗੱਲ ਦੇ ਉੱਤੇ ਕਿ ਐਸੀਆਂ ਨਵੀਆਂ ਕਨਸੈਪਟਸ ਆ ਰਹੀਆਂ ਨੇ ਤੇ ਅਸੀਂ ਆਪਣੇ ਆਪ ਨੂੰ ਫਿਊਚਰ ਵਾਰ ਵਾਸਤੇ ਤਿਆਰ ਕਰ ਰਹੇ ਹਾਂ। ਸਤਿੰਦਰ ਜੀ, ਮੈਨੂੰ ਪਤਾ ਲੱਗਿਆ, ਮੈਂ ਕਿਤੇ ਪੜ੍ਹਿਆ ਸੀਗਾ ਸੋਸ਼ਲ ਮੀਡੀਆ ਦੇ ਵਿੱਚ ਕਿ ਇਹ ਜਿਹੜੇ ਭੈਰਵ ਕਮਾਂਡੋ ਹੈ ਨਾ, ਉਹ ਰਾਜਰੇਫ ਇੱਕ ਰੈਜੀਮੈਂਟ ਹੈ ਉਹਨਾਂ ਦਾ ਆਇਆ ਸੀਗਾ, ਉੱਥੇ ਬਣ ਵੀ ਗਏ ਨੇ ਸਾਰੇ ਤਗੜੇ ਬੰਦੇ ਲੈ ਕੇ ਦੂਸਰੀਆਂ ਯੂਨਿਟਾਂ ਤੋਂ, ਤੇ ਉਹਨਾਂ ਨੇ ਇੱਕ ਕਮਾਂਡੋ ਯੂਨਿਟ ਬਣਾਈ ਹੈ। ਸੋ ਇਹ ਗੱਲਾਂ ਸਤਿੰਦਰ ਜੀ ਬਹੁਤ ਚੰਗੀਆਂ ਨੇ। ਮੈਂ ਆਪਣੀ ਫੌਜ ਨੂੰ ਇਹਨਾਂ ਵਾਸਤੇ ਬਹੁਤ ਵਧਾਈ ਦੇਣੀ ਚਾਹੁੰਦਾ ਤੇ ਇਹ ਕਹਿਣਾ ਚਾਹੁੰਦਾ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤੁਸੀਂ ਇਹ ਕੰਮ ਕਰੋ ਤੇ ਦੇਸ਼ ਦੀ ਰੱਖਿਆ ਵਾਸਤੇ ਹਮੇਸ਼ਾ ਸક્ષਮ ਰਹੋ।
ਤੇ ਹੁਣ ਅਸੀਂ ਫਿਰ ਪੰਜਾਬ ਵੱਲ ਆਉਂਦੇ ਹਾਂ। ਜਿਹੜੀ ਇੱਕ ਪਿਛਲੇ ਹਫਤੇ ਜਿਹੜੇ ਆંકੜੇ ਆਏ ਹੈ ਪ੍ਰਿਜ਼ਨਰਸ ਦੇ, ਕੈਦੀਆਂ ਦੇ, ਤੀਹ ਹਜ਼ਾਰ ਤਿੰਨ ਸੌ ਉਨਤਾਲੀ ਕੈਦੀ ਜਿਹੜੇ ਇਸ ਸਮੇਂ ਅੰਡਰ ਟ੍ਰਾਇਲਸ ਹੈਗੇ, ਜਿਹੜੇ ਬੈਠੇ, ਔਰ ਸਿਰਫ ਚੌਂਹਠ ਸੌ ਸਤਵੰਜਾ ਜਿਨ੍ਹਾਂ ਨੂੰ ਸਜ਼ਾ ਹੋ ਰੱਖੀ ਹੈ, ਉਹ ਕੈਦੀ ਪੰਜਾਬ ਦੇ ਵਿੱਚ ਜੇਲ੍ਹਾਂ ਦੇ ਵਿੱਚ ਹੈਗੇ। ਇਹ ਜਿਹੜਾ ਆંકੜਾ ਆਇਆ ਹੈ ਬਹੁਤ ਵੱਡਾ ਹੈ ਔਰ ਸਭ ਤੋਂ ਜ਼ਿਆਦਾ ਲੁਧਿਆਣੇ ਦੇ ਵਿੱਚ ਹੈ, ਫਿਰ ਫਿਰੋਜ਼ਪੁਰ ਦੇ ਵਿੱਚ ਹੈਗੇ।
ਤੇ ਆਹ ਜਿਹੜਾ ਆਂਕੜੇ, ਇਹਦੇ ਬਾਰੇ ਕਿਆ ਤੁਹਾਡਾ ਵਿਊ ਹੈ ਔਰ ਕਿਆ ਲੱਗਦਾ?
ਹਾਂ, ਅਫਸੋਸ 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 ਹੈ ਬਹੁਤ ਜ਼ਿਆਦਾ। ਦੇਖੋ, ਇਹ ਇਹ ਇੱਕ ਇੱਕ ਜਸਟਿਸ ਦੇ ਨਾਲ ਖਿਲਵਾੜ ਕਰਨ ਵਾਲੀ ਗੱਲ ਹੈ ਸਤਿੰਦਰ ਜੀ। ਪਹਿਲੀ ਗੱਲ ਤੇ ਤੁਸੀਂ ਆਪਣੇ ਜੇਲ੍ਹ ਭਰੇ ਪਏ ਨੇ ਸਾਰਿਆਂ ਨੂੰ, ਉੱਥੇ ਐਡਾ ਜ਼ਿਆਦਾ ਖਰਚਾ ਹੁੰਦਾ ਹੈ, ਤੁਸੀਂ ਉਹਨਾਂ ਨੂੰ ਤੇ ਤਕਲੀਫ ਹੁੰਦੀ ਹੁੰਦੀ ਹੈ। ਤੁਸੀਂ ਦੇਖੋ ਕਿ ਸਟੇਟ ਦਾ ਕਿੰਨਾ ਖਰਚਾ ਹੁੰਦਾ ਹੈ ਕਿ ਬਿਨਾਂ ਵਜ੍ਹਾ ਦੇ, ਬਿਨਾਂ ਟਰਾਇਲ ਦੇ ਤੁਸੀਂ ਲੋਕਾਂ ਨੂੰ ਜੇਲ੍ਹ ਦੇ ਵਿੱਚ ਪਾ ਕੇ ਰੱਖਿਆ ਹੋਇਆ ਕਈ ਕਈ ਸਾਲਾਂ ਵਾਸਤੇ, ਦਸ ਦਸ ਪੰਦਰਾਂ ਪੰਦਰਾਂ ਸਾਲਾਂ ਵਾਸਤੇ। ਉਹਨਾਂ ਦੀ ਫੈਮਿਲੀ ਦੇ ਉੱਤੇ ਕੀ ਬੀਤਦਾ ਹੈ, ਉਹਨਾਂ ਦੇ ਉੱਤੇ ਕੀ ਬੀਤਦਾ, ਤੁਸੀਂ ਮਤਲਬ ਇੱਕ ਪੂਰੀ ਜ਼ਿੰਦਗੀ ਖਰਾਬ ਕਰ ਦਿੱਤੀ। ਤੇ ਇਹ ਪੜ੍ਹ ਕੇ ਹੋਰ ਵੀ ਅਫਸੋਸ ਹੁੰਦਾ ਕਿ ਜ਼ਿਆਦਾਤਰ ਇਹ ਜਿਹੜੇ ਅੰਡਰ ਟਰਾਇਲ ਉੱਥੇ ਬੈਠੇ ਹੋਏ ਨੇ ਕਈ ਦੇਰ ਵਾਸਤੇ, ਉਹ ਇਸ ਵਾਸਤੇ ਬੈਠੇ ਹੋਏ ਨੇ ਕਿਉਂਕਿ ਪੁਲਿਸ ਜਿਹੜੀ ਹੈ ਉਹਨਾਂ ਨੂੰ ਡਰੱਗਸ ਦੇ ਕੇਸ ਦੇ ਵਿੱਚ ਫੜ ਕੇ ਅੰਦਰ ਤੇ ਕਰ ਦਿੰਦੀ ਹੈ, ਤੇ ਫਿਰ ਪੁਲਿਸ ਜਿਹੜੀ ਹੈ ਉਹ ਤਰੀਕਾਂ ਤੇ ਨਹੀਂ ਆਉਂਦੀ।
ਇਹ ਦੇਣੀ ਆ ਰਹੀ ਹੈ।
ਹਾਂ, ਉਹ ਆ ਨਹੀਂ ਰਹੀ ਹੈ ਉੱਥੇ, ਉਹ ਫਿਰ ਤਰੀਕ ਜਿਹੜੀ ਹੈ ਉਹ ਅੱਗੇ ਅੱਗੇ ਪੈਂਦੀ ਰਹਿੰਦੀ ਹੈ। ਤੇ ਬਈ ਇਹ ਮੇਰਾ ਖਿਆਲ, ਤੁਸੀਂ ਵਕੀਲ ਹੋ, ਮੈਂ ਤੇ ਤੁਹਾਨੂੰ ਅਪੀਲ ਕਰਾਂਗਾ ਕਿ ਤੁਸੀਂ ਕੋਈ ਪਬਲਿਕ ਇੰਟਰਸਟ ਲਿਟੀਗੇਸ਼ਨ ਪਾਓ ਕਿ ਅਗਰ ਪੁਲਿਸ ਇੱਕ ਵਾਰ ਨਹੀਂ ਆਉਂਦੀ, ਦੋ ਵਾਰ ਨਹੀਂ ਆਉਂਦੀ, ਤੇ ਫਿਰ ਉਹ ਉਹਨਾਂ ਨੂੰ ਵੀ ਅਰੈਸਟ ਕਰਕੇ ਲੈ ਕੇ ਆਇਆ ਜਾਏ ਜਾਂ ਕੋਈ ਐਸਾ ਤਰੀਕਾ ਢੂੰਡੋ। ਦੇਖੋ, ਇੱਦਾਂ ਇੱਦਾਂ ਸਤਿੰਦਰ ਜੀ, ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਅਗਰ ਕਿਸੇ ਨੇ ਕੋਈ ਗਲਤੀ ਕੀਤੀ ਹੈ, ਉਹਨੂੰ ਸਜ਼ਾ ਦੇ ਕੇ ਅੰਦਰ ਰੱਖੋ, ਪਰ ਇਸ ਤਰੀਕੇ ਨਾਲ ਤੁਸੀਂ ਐਡੀ ਵੱਡੀ ਤੁਹਾਡੀ ਪਰਸੈਂਟੇਜ ਜਿਹੜੀ ਹੈ ਅੰਡਰ ਟਰਾਇਲ ਹੀ ਹੋਏ, ਇਹ ਕੋਈ ਸਾਡੇ ਜਸਟਿਸ ਸਿਸਟਮ ਨੂੰ ਕੋਈ ਅੱਛਾ ਨਹੀਂ ਦਰਸਾਉਂਦੀ।
ਹਾਂ, ਉਹਦੇ ਵਿੱਚ ਕਈ ਰਿਫਾਰਮਸ ਕਰਨ ਵਾਲੇ, ਪੁਲਿਸ ਦੇ ਵੀ ਕਈ ਰਿਫਾਰਮਸ ਹੋਣ ਵਾਲੇ, ਕਿਉਂਕਿ ਅਸੀਂ ਜਿਹੜਾ ਪ੍ਰੈਕਟੀਕਲੀ ਜਦੋਂ ਆਉਂਦਾ ਨਾ, ਜਦੋਂ ਦੇਖਦੇ ਹਾਂ, ਕਿਉਂਕਿ ਇਹਨਾਂ ਦੀ ਥਾਣਿਆਂ 'ਚ ਵੀ ਡਿਊਟੀ ਹੁੰਦੀ ਹੈ, ਪਬਲਿਕ ਨੂੰ ਲਾਅ ਐਂਡ ਆਰਡਰ ਵੀ ਕਰ ਰਹੇ ਆ, ਫਿਰ ਦੂਜਾ ਇਸ ਨੂੰ ਕ੍ਰਾਈਮ ਨੂੰ ਵੀ ਕਵਰ ਕਰ ਰਹੇ ਆ। ਸਾਨੂੰ ਕਿਤੇ ਨਾ ਕਿਤੇ ਇਹਨਾਂ ਨੂੰ ਸੈਗਰੀਗੇਟ ਕਰਨਾ, ਉਹ ਕਰਨਾ ਪੁਲਿਸ ਦੇ ਲਈ ਬੜਾ ਜ਼ਰੂਰੀ ਹੈ ਤੇ ਉਹ ਮਿਸ਼ਨ ਜਲਦੀ ਕਰਨਾ ਚਾਹੀਦਾ। ਔਰ ਮੈਨੂੰ ਲੱਗਦਾ ਕਈ ਜਗ੍ਹਾ ਸ਼ੁਰੂ ਵੀ ਹੋ ਚੁੱਕਾ, but it will take time, ਪਰ ਇਹਨਾਂ ਨੂੰ ਪੁਲਿਸ ਨੂੰ ਜਲਦੀ ਤੋਂ ਜਲਦੀ ਕਰਨਾ ਚਾਹੀਦਾ ਇੱਕ ਐਸਾ।
ਨਹੀਂ, ਇਹ ਟਾਈਮ ਦਾ ਟਾਈਮ ਦਾ ਮੈਂ ਤੁਹਾਡੇ ਨਾਲ ਨਹੀਂ ਐਗਰੀ ਕਰਦਾ ਸਤਿੰਦਰ ਜੀ। It should not take time, ਕੋਈ ਵੱਡੀ ਗੱਲ ਨਹੀਂ ਹੈ।
ਬਿਲਕੁਲ ਬਿਲਕੁਲ ਜਲਦੀ ਕਰਨਾ ਚਾਹੀਦਾ, ਜਲਦੀ ਕਰਨਾ ਚਾਹੀਦਾ, ਬਹੁਤ ਵੱਡੀ ਜਲਦੀ।
ਹੈਂ, ਜਲਦੀ ਕਰਨਾ ਚਾਹੀਦਾ ਹੈ। ਇਹ ਇਹ ਜੋ ਹੋ ਰਿਹਾ ਹੈ ਠੀਕ ਨਹੀਂ ਹੋ ਰਿਹਾ, ਤੇ ਇਹ ਇਹਨੂੰ ਚੇਂਜ ਕਰਨਾ ਬਹੁਤ ਜ਼ਰੂਰੀ ਹੈ। ਇਹ ਇਹ ਸੋਸ਼ਲੀ, ਮੋਰਲੀ ਤੇ ਮੋਰਲੀ, ਸੋਸ਼ਲੀ ਇਹ ਬਹੁਤ ਜ਼ਰੂਰੀ ਹੈ ਕਿ ਇੱਕ ਸੁਸਾਇਟੀ ਨੂੰ ਇਹ ਸੂਟ ਨਹੀਂ ਕਰਦਾ ਕਿ ਇਸ ਤਰੀਕੇ ਦੇ ਨਾਲ ਉਹਦੇ ਜਿਹੜੇ ਬਸ਼ਿੰਦੇ ਨੇ, ਉਹਦੇ ਰਹਿਣ ਵਾਲੇ ਨੇ, ਸਿਟੀਜ਼ਨਸ ਨੇ, ਉਹਨਾਂ ਦੇ ਨਾਲ ਇਸ ਤਰੀਕੇ ਨਾਲ ਧੱਕਾ ਹੋਏ, ਇਹ ਸਾਨੂੰ ਸੂਟ ਨਹੀਂ ਕਰਦਾ।
ਬਿਲਕੁਲ ਸੂਟ ਨਹੀਂ ਕਰਦਾ। ਤੇ ਇੱਕ ਚੀਜ਼ ਹੁਣ ਆਪਾਂ ਥੋੜਾ ਜਿਹਾ ਖੇਲਾਂ ਵੱਲ ਚੱਲੀਏ, ਜਿਹੜਾ ਵਰਲਡ ਚੈਸ ਬੱਚਿਆਂ ਨੇ ਜਿੱਤਿਆ Divya Deshmukh and Koneru Humpy, ਉਹਦੇ ਬਾਰੇ ਕੀ ਤੁਹਾਡਾ ਵਿਊ ਹੈ, ਕਿਆ ਲੱਗਦਾ ਵੀ?
ਬੜੀ ਖੁਸ਼ੀ ਦੀ ਗੱਲ ਹੈ ਸਤਿੰਦਰ ਜੀ, ਪਿਛਲੀ ਵਾਰੀ ਵੀ ਅਸੀਂ ਗੱਲ ਕੀਤੀ ਸੀਗੀ। ਦੇਖੋ ਹੁਣ ਇਹ ਜਿਹੜੀ ਇਹ ਜ਼ਿਆਦਾਤਰ ਇਹ ਚੈਸ ਜਿਹੜੀ ਹੈ ਸਾਊਥ ਇੰਡੀਆ 'ਚ ਚੱਲਦੀ ਹੈ। ਹੁਣ ਮਹਾਰਾਸ਼ਟਰ ਦੀ ਕੁੜੀ, ਨਾਗਪੁਰ ਦੀ ਕੁੜੀ ਨੇ ਐਨ ਉੱਥੇ ਝੰਡਾ ਗੱਡ ਦਿੱਤਾ ਦੇਸ਼ ਦਾ। ਤੇ ਮੈਂ ਕਹਿੰਦਾ ਕਿ ਇਹ ਇਹ ਜਿਹੜੇ ਤਰੀਕੇ ਨਾਲ ਇਹ ਲੋਕ ਰੋਲ ਮਾਡਲ ਬਣੇ ਹੋਏ ਨੇ, ਉਸ ਤਰੀਕੇ ਨਾਲ ਸਤਿੰਦਰ ਜੀ ਸਾਨੂੰ ਵੀ ਫੋਲੋ ਕਰਨਾ ਚਾਹੀਦਾ ਹੈ। ਮੈਂ ਤੇ ਜਿੱਥੇ ਜਾਂਦਾ ਅੱਜ ਕੱਲ੍ਹ ਗੱਲਬਾਤ ਕਰਨਾ, ਕੋਈ ਬੱਚਾ ਬੱਚਿਆਂ ਦੇ ਜਾ ਕੇ ਸ਼ਗਨ ਸ਼ੁਗਨ ਦੇਈਦਾ, ਤੇ ਮੈਂ ਇਹੋ ਹੀ ਕਹਿਣਾ ਕਿ ਯਾਰ ਇਹਨੂੰ ਸਭ ਤੋਂ ਪਹਿਲੇ ਇਹਨੂੰ ਖਿਡਾਇਓ ਜ਼ਰੂਰ। ਇਹ ਨਹੀਂ ਕਿ ਸਾਰਿਆਂ ਨੂੰ ਚੈਂਪੀਅਨ ਹੀ ਬਣਨਾ ਹੈ, ਪਰ ਆਪਣੇ ਫਿਜ਼ੀਕਲ ਤੇ ਮੈਂਟਲ ਫਿਟਨੈਸ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਤੇ ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸ ਦੇਵਾਂ, ਮੈਂ ਉਹ ਪੜ੍ਹ ਰਿਹਾ ਸੀਗਾ ਕਿਧਰੇ, ਉਹ ਮਿੱਥਾਪੁਰ ਵਿਲੇਜ ਦੇ ਬਾਰੇ ਚ ਬਹੁਤ ਕੁਝ ਆਇਆ ਹੈ।
ਹਾਂ,
ਮਿੱਥਾਪੁਰ ਵਿਲੇਜ ਦੇਖੋ ਸਤਿੰਦਰ ਜੀ, ਇੱਕ ਛੋਟਾ ਜਿਹਾ ਵਿਲੇਜ, ਉਹਦੇ ਵਿੱਚੋਂ ਤਿੰਨ ਓਲੰਪੀਅਨ ਹੈਗੇ ਨੇ। ਉਹਨਾਂ ਵਿੱਚੋਂ ਕੈਪਟਨ ਹੈ, ਮਨਪ੍ਰੀਤ ਹੈ, ਮਨਦੀਪ ਹੈ ਤੇ ਇੱਕ ਵਰੁਣ ਕੁਮਾਰ। ਵਰੁਣ ਕੁਮਾਰ ਦਾ ਤੇ ਫਾਦਰ ਟਰੱਕ ਡਰਾਈਵਰ ਉੱਥੋਂ ਦੀ ਆਇਆ ਹੋਇਆ, ਕੀ ਕਹਿੰਦੇ ਨੇ, ਹਿਮਾਚਲ ਤੋਂ ਇੱਥੇ ਸੈਟਲ ਹੋਇਆ ਮਿੱਥਾਪੁਰ ਦੇ ਵਿੱਚ। ਤੇ ਸਤਿੰਦਰ ਜੀ ਦੇਖੋ, ਜਿੰਨੇ ਕਰਨਾ ਹੁੰਦਾ ਉਹ ਕਰ ਲੈਂਦੇ ਨੇ। ਪਹਿਲੇ ਸੰਸਾਰਪੁਰ ਸੀਗਾ, ਹੁਣ ਇਹ ਜਲੰਧਰ ਦਾ ਵਿਲੇਜ ਹੈ। ਤੇ ਪਰ ਇਹ ਗੱਲ ਹੈ ਕਿ ਇਹ ਐਸੀਆਂ ਕੰਮਾਂ ਦੇ ਵਿੱਚ ਸਿਵਲ ਸੁਸਾਇਟੀ ਕਿੰਨਾ ਕੁ ਕਰ ਰਹੀ ਹੈ। ਜਿਹੜਾ ਮਿੱਥਾਪੁਰ ਦਾ ਉੱਥੇ ਜਿਹੜਾ ਬਣਿਆ ਸੀਗਾ ਹਾਕੀ ਗਰਾਊਂਡ, ਉਹ ਸਰਦਾਰ ਪ੍ਰਗਟ ਸਿੰਘ ਨੇ ਬਣਵਾਇਆ ਸੀਗਾ, ਉਹਨੇ ਫਾਈਨੈਂਸਿਸ ਦਿੱਤੇ ਤੇ ਉਹ ਵਿਲੇਜ ਹੁਣ ਖੁਦ ਹੀ ਉਹਨੂੰ ਚਲਾਉਂਦਾ ਫਿਰ ਰਿਹਾ।
ਹੂੰ
ਹੋਰ ਵੀ ਐਸੀਆਂ ਥੋੜ੍ਹੀਆਂ ਸੰਸਥਾਵਾਂ ਨੇ, ਜਦੋਂ ਮੈਂ ਪੜ੍ਹ ਰਿਹਾ ਸੀਗਾ, ਕੋਈ ਬਾਬਾ ਸੇਵਾ ਸਿੰਘ ਕਾਰ ਸੇਵਾ ਵਾਲੇ ਤੇ ਨਿਸ਼ਾਨੇ ਸਿੱਖੀ ਚੈਰੀਟੇਬਲ ਟਰਸਟ, ਇਹਨਾਂ ਨੇ ਵੀ ਜਲੰਧਰ ਦੇ ਆਸ-ਪਾਸ ਬਣਾਇਆ ਹੋਇਆ। ਮੈਂ ਇਹ ਕਹਿਣਾ ਸਤਿੰਦਰ ਜੀ ਕਿ ਸਿਰਫ ਜਲੰਧਰ ਹੀ ਕਿਉਂ ਹੈਗਾ, ਮਤਲਬ ਸਾਨੂੰ ਆਪਣੇ ਆਪ ਨੂੰ ਹੋਰ ਸਪਰੈਡ ਕਰਨਾ ਚਾਹੀਦਾ ਹੈ। ਤੇ ਅਗਰ ਅਗਰ ਉੜੀਸਾ ਹਾਕੀ ਨੂੰ ਚੀਫ ਮਿਨਿਸਟਰ ਨਵੀਨ ਉਹਨੂੰ ਹਾਕੀ ਨੂੰ ਆਪਣੇ ਵੱਲ ਲੈ ਸਕਦੇ ਸੀਗੇ, ਤੇ ਅਸੀਂ ਕਿਉਂ ਨਹੀਂ ਕਰ ਸਕਦੇ? ਤੇ ਸਾਨੂੰ ਮਤਲਬ ਇਹ ਦੂਸਰੀ ਵਾਰੀ ਦੂਸਰੇ ਐਪੀਸੋਡ ਦੇ ਵਿੱਚ ਮੈਂ ਇਸ ਚੀਜ਼ ਨੂੰ ਕਹਿ ਰਿਹਾ ਕਿ ਸਾਨੂੰ ਸਪੋਰਟਸ ਦੇ ਵੱਲ ਪੰਜਾਬ ਦੇਖੋ, ਅਸੀਂ naturally we are very good at sports ਹੈ। ਸਪੋਰਟਸ ਦੇ ਨਾਲ ਡਿਸਪਲਿਨ ਆਉਂਦਾ ਹੈ, ਸਪੋਰਟਸ ਦੇ ਨਾਲ will power ਆਉਂਦੀ ਹੈ, ਸਪੋਰਟਸ ਦੇ ਨਾਲ ਤੁਹਾਡਾ ਦਿਮਾਗ ਖੁੱਲ੍ਹਦਾ ਹੈ। ਇਹ ਜਿਹੜੇ ਡਰੱਗਸ ਵਗੈਰਾ ਦੇ ਪ੍ਰੋਬਲਮ ਨੇ ਅੱਧੇ ਖਤਮ ਹੋ ਜਾਣਗੇ ਅਗਰ ਅਸੀਂ ਸਪੋਰਟਸ ਦੇ ਵੱਲ ਧਿਆਨ ਦੇਵਾਂਗੇ। ਤੇ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਉੱਥੇ ਉਹ ਜਿੱਤੀਆਂ ਨੇ, ਦੋਵੇਂ ਹੀ ਸਾਡੀਆਂ ਬੱਚੀਆਂ ਸੀਗੀਆਂ ਫਾਈਨਲ ਦੇ ਵਿੱਚ, ਫਾਈਡ ਚੈਸ ਦੇ ਵਿੱਚ। ਦੇਖੋ ਕਿੰਨਾ ਵੱਡਾ ਗੱਲ ਹੈ ਭਾਰਤ ਵਾਸਤੇ। ਤੇ ਸਾਨੂੰ ਇਹ ਕਰਨਾ ਚਾਹੀਦਾ ਸਤਿੰਦਰ ਜੀ, ਸਾਨੂੰ ਪੰਜਾਬ ਦੇ ਵਿੱਚ ਇਸ ਇਸ ਵੱਲ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ। ਇਹੋ ਹੀ ਇੱਕ ਚੀਜ਼ ਹੈ ਜਿਹੜੀ ਸਾਡੀ ਤਰੱਕੀ ਵਾਸਤੇ, ਸਾਡਾ ਜਿਹੜਾ ਇਸ ਵੇਲੇ ਮਾਯੂਸੀ ਛਾਈ ਹੋਈ ਹੈ ਡਰੱਗਸ ਵਗੈਰਾ ਦੀ, ਉਹਦੇ ਵਿੱਚੋਂ ਇਹੋ ਹੀ ਚੀਜ਼ ਸਾਨੂੰ ਕੱਢੇਗੀ।
ਹਾਂ, ਇਹੀ ਚੀਜ਼ ਕੱਢੇਗੀ ਵੀ, ਔਰ ਮੈਨੂੰ ਲੱਗਦਾ ਵੀ ਕਈ ਚੀਜ਼ਾਂ ਦਾ ਜਵਾਬ ਹੈ ਪੰਜਾਬ ਦੀ ਜਿਹੜੀ ਸਮੱਸਿਆਵਾਂ ਹੈ। ਤੇ ਕਰਨਲ ਜੈਬੰਸ ਜੀ, ਅੱਜ ਅਸੀਂ ਹਫਤੇ ਦਾ ਜਿਹੜਾ ਖਬਰਾਂ ਦਾ ਕੁਝ ਮੁਲਾਂਕਣ ਕੀਤਾ ਹੈ, ਤੁਸੀਂ ਆਪਣੇ ਵਿਊਜ਼ ਆਪਣੇ ਦੱਸੇ ਹੈ, ਔਰ ਸਾਨੂੰ ਵੀ ਲੱਗਦਾ ਵੀ ਆਪਣੀ ਦ੍ਰਿਸ਼ਟੀ ਨਾਲ ਸਾਨੂੰ ਲੱਗਦਾ ਸਾਡੇ ਦਰਸ਼ਕਾਂ ਨੂੰ ਵੀ ਸਾਡੀ ਗੱਲਬਾਤ ਚੰਗੀ ਲੱਗੇਗੀ, ਔਰ ਕੋਈ ਚੀਜ਼ ਹੋਰ ਇੰਪਰੂਵ ਕਰਨ ਦੀ ਜ਼ਰੂਰਤ ਹੈ ਉਹ ਵੀ ਸਾਨੂੰ ਗਾਈਡ ਕਰ ਸਕਦੇ ਨੇ। ਤੇ ਸਾਨੂੰ ਲਾਈਕ ਵੀ ਕਰੋ ਔਰ ਸ਼ੇਅਰ ਵੀ ਕਰੋ।
ਜੀ।
ਕਰਨਲ ਜੈਬੰਸ ਜੀ, ਤੁਹਾਡੀ ਫਾਈਨਲ ਟੇਕ।
ਹਾਂਜੀ, ਦੇਖੋ ਸਤਿੰਦਰ ਜੀ, ਮੈਂ ਨਾ ਹਮੇਸ਼ਾ ਇਹ ਕੋਸ਼ਿਸ਼ ਕਰਦਾ, ਮੈਂ ਦੇਖਣਾ ਜਦੋਂ ਮੈਂ ਆਪਾਂ ਦੇਖ ਰਹੇ ਹੁੰਦੇ ਆ ਕਿ ਕਿੰਨੀਆਂ ਚੰਗੀਆਂ ਗੱਲਾਂ ਕੀਤੀਆਂ, ਕਿੰਨੀਆਂ ਮਾੜੀਆਂ ਗੱਲਾਂ ਅਸੀਂ ਕੀਤੀਆਂ, ਇਹ ਚੀਜ਼ ਮੈਂ ਦੇਖਣਾ। ਤੇ ਮੈਂ ਤੇ ਉਸ ਦਿਨ ਵਾਸਤੇ ਵੇਟ ਕਰ ਰਿਹਾ ਜਦੋਂ ਅਸੀਂ ਸਿਰਫ ਚੰਗੀਆਂ ਗੱਲਾਂ ਕਰੀਏ। ਵਾਟਰ ਕ੍ਰਾਈਸਿਸ ਦੇ ਬਾਰੇ ਵੀ ਕੁਝ ਆਇਆ ਸੀਗਾ। ਦੇਖੋ, ਵਾਟਰ ਕ੍ਰਾਈਸਿਸ ਦੇ ਵਾਸਤੇ ਮੈਂ ਦੇਖ ਰਿਹਾ ਸੀਗਾ ਕਿ ਸੈਂਟਰ ਤੋਂ ਕਾਫੀ ਯੋਗਦਾਨ ਆਉਂਦਾ ਹੈ, ਇੱਕ ਹਜ਼ਾਰ ਇੱਕ ਸੌ ਛਿਆਸੀ ਕਰੋੜ ਆਇਆ ਸੈਂਟਰ ਤੋਂ ਹੈ। ਪਰ ਮੈਂ ਇਹ ਨਹੀਂ ਕਹਿ ਰਿਹਾ ਕਿ ਸਾਡੇ ਉੱਤੇ ਅਹਿਸਾਨ ਕਰ ਰਹੇ ਨੇ ਕਿ ਉਹਨਾਂ ਨੇ ਪੈਸਾ ਦੇ ਦਿੱਤਾ, ਪਰ ਮੈਂ ਇਹ ਕਹਿ ਰਿਹਾ ਕਿ ਅਗਰ ਸਾਨੂੰ ਉੱਥੋਂ ਹੈਲਪ ਆਉਂਦੀ ਹੈ ਤੇ ਸਾਨੂੰ ਵੀ ਕੁਝ ਕਰਨਾ ਚਾਹੀਦਾ ਹੈ। ਚਾਰ ਪੰਜ ਚੀਜ਼ਾਂ ਨੇ, ਅਫੋਰੈਸਟੇਸ਼ਨ ਹੈਗੀ ਹੈ, ਸਾਡਾ ਰੇਨ ਵਾਟਰ ਹਾਰਵੈਸਟਿੰਗ ਹੈਗੀ ਹੈ ਤੇ ਵਾਟਰ ਬਾਡੀਜ਼ ਨੂੰ ਰੀਜੂਵਨੇਟ ਕਰਨਾ ਹੈ। ਤੇ ਉਹਦੇ ਵਾਸਤੇ ਅਗਰ ਪੈਸੇ ਆਉਂਦੇ ਨੇ, ਕੁਛ ਉੱਥੋਂ ਦੀ ਆ ਜਾਂਦੇ ਨੇ, ਤੇ ਜ਼ਿਆਦਾ ਅਸੀਂ ਆਪੂ ਪਾਈਏ, ਕੁਛ ਆਪਣੇ ਆਪ ਕਰਕੇ ਉਹਨੂੰ ਕਰੀਏ। ਤੇ ਦੂਸਰੀ ਗੱਲ ਸਤਿੰਦਰ ਜੀ, ਮੈਂ ਅਖੀਰ ਵਾਸਤੇ ਰੱਖੀ ਸੀਗੀ, ਬਹੁਤ ਅਫਸੋਸ ਦੀ ਗੱਲ ਹੈ ਪੰਜਾਬ ਵਾਸਤੇ ਕਿ ਲਦਾਖ ਦੇ ਵਿੱਚ ਸਾਡੇ ਦੋ ਸਪੂਤ ਬੜੇ ਬਹੁਤ ਤਗੜੇ ਸੋਲਜਰ, ਇੱਕ ਰੈਜੀਮੈਂਟ ਹੈ ਸਿੰਧ ਹਾਰਸ, ਮੇਰਾ ਮੇਰਾ ਜਿਹੜਾ ਮੇਰਾ ਪਰਿਵਾਰ ਹੈ ਉਹ ਸਿੰਧ ਹਾਰਸ ਦੇ ਵਿੱਚ ਹੁੰਦਾ ਸੀਗਾ ਕਿਸੇ ਜ਼ਮਾਨੇ ਦੇ ਵਿੱਚ, ਮੈਂ ਤੇ ਦੂਸਰੀ ਰੈਜੀਮੈਂਟ 'ਚ ਚਲਾ ਗਿਆ। ਤੇ ਸਿੰਧ ਹਾਰਸ ਦਾ ਹੀ ਜਿਹੜੀ ਰਿਕਰੂਟਮੈਂਟ ਦੀ ਬੈਲਟ ਹੈ ਉਹ ਗੁਰਦਾਸਪੁਰ ਦੇ ਆਸ-ਪਾਸ ਦੀ ਹੈਗੀ ਹੈ। ਤੇ ਦੋ, ਇੱਕ ਲਾਂਸ ਦਫਦਾਰ ਬਲਜੀਤ ਸਿੰਘ ਸੀਗਾ, ਦਲਜੀਤ ਸਿੰਘ ਸੀਗਾ, ਤੇ ਦੂਸਰਾ ਬਹੁਤ ਹੋਣਹਾਰ ਇੱਕ ਅਫਸਰ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ ਮਨਕੋਟੀਆ, ਜੇ ਜਿਹੜਾ ਹਮੇਸ਼ਾ ਹੀ ਜਿੱਤੇ ਆਪਣੀ ਹਰ ਕੋਰਸ 'ਚ ਆਏ। ਉਹਨਾਂ ਦੀ ਡੈਥ ਦੇ ਵਾਸਤੇ ਸਾਨੂੰ ਬੜਾ ਹੀ ਅਫਸੋਸ ਹੈ, ਬਹੁਤ ਜ਼ਿਆਦਾ ਅਫਸੋਸ ਹੈ। ਇਹ ਵੈਲਿਊਏਬਲ ਲਾਈਫ ਗਈਆਂ, ਅਸੀਂ ਕੰਡੋਲੈਂਸ ਦਿੰਦੇ ਹਾਂ, ਪਰਮਾਤਮਾ ਦੇ ਅੱਗੇ ਅਸੀਂ ਅਰਦਾਸ ਕਰਨੇ ਹਾਂ ਕਿ ਉਹਨਾਂ ਨੂੰ ਆਪਣੀ ਚਰਨਾਂ 'ਚ ਜਗ੍ਹਾ ਬਖਸ਼ੇ, ਸਦਗਤੀ ਬਖਸ਼ੇ। ਤੇ ਬਹੁਤ ਅਫਸੋਸ ਹੈ, ਮੇਰਾ ਉਹ ਉਸ ਫੈਮਿਲੀ ਦੇ ਨਾਲ ਬਹੁਤ ਪਰਸਨਲ ਰਿਲੇਸ਼ਨਸ਼ਿਪ ਹੈਗਾ, ਕਿਉਂਕਿ ਉਹਦੇ ਲੈਫਟੀਨੈਂਟ ਕਰਨਲ ਮਨਕੋਟੀਆ ਦੇ ਜਿਹੜੇ ਸਹੁਰੇ ਨੇ ਉਹ ਮੇਰੇ ਬੜੇ ਕਰੀਬੀ ਦੋਸਤ ਨੇ, ਮੇਰੀ ਰੈਜੀਮੈਂਟ ਤੋਂ ਨੇ। ਤੇ ਅਸੀਂ ਉਹਨਾਂ ਨਾਲ ਉਹਨਾਂ ਦੇ ਵੱਲ ਅਫਸੋਸ ਜ਼ਾਹਿਰ ਕਰਨੇ ਆ, ਉਹਨਾਂ ਦੇ ਨਾਲ ਅਸੀਂ ਖੜੇ ਆ ਇਸ ਮੌਕੇ ਦੇ ਉੱਤੇ, ਤੇ ਅਸੀਂ ਪ੍ਰੇਅਰ ਕਰਦੇ ਆ ਉਹਨਾਂ ਦੇ ਵਾਸਤੇ। ਇਹੋ ਹੀ ਕਹਿ ਕੇ ਸਤਿੰਦਰ ਜੀ, ਬਾਕੀ ਇਹ ਉਮੀਦ ਰੱਖ ਕੇ ਕਿ ਅਗਲਾ ਹਫਤਾ ਜਿਹੜਾ ਹੈ ਉਹ ਸਭ ਦਾ ਸ਼ੁਭ ਨਿਕਲੇਗਾ, ਮੰਗਲ ਨਿਕਲੇਗਾ, ਤੇ ਅਗਲੇ ਹਫਤੇ ਜਿਹੜੀ ਅਸੀਂ ਗੱਲ ਕਰਾਂਗੇ ਉਹ ਜ਼ਿਆਦਾ ਜਿਹੜੀ ਹੈ ਉਹ ਪੋਜ਼ਿਟਿਵ ਸਾਈਡ ਦੇ ਉੱਤੇ ਹੋਏਗੀ। ਇਹੋ ਹੀ ਗੱਲ ਕਰਕੇ ਮੈਂ ਤੁਹਾਡੇ ਕੋਲੋਂ ਆਗਿਆ ਮੰਗਦਾ।
ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਰਿਕੁਐਸਟ ਹੈ, ਕਰਨਲ ਸਾਹਿਬ ਦੀ ਗੱਲ ਜਿਹੜੀ ਆਪਾਂ ਕਰਨਲ ਜੈਬੰਸ ਜੀ ਦਾ ਕੌਫੀ ਪੀਂਦੇ ਹਾਂ, ਉਹ ਪੂਰੇ ਹਫਤੇ ਦੀਆਂ ਖਬਰਾਂ ਦਾ ਲਗਭਗ ਅਸੀਂ ਵਿਸ਼ਲੇਸ਼ਣ ਕਰਦੇ ਨੇ।
thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਰਨਲ ਸਾਹਿਬ, ਇਹਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਤੁਹਾਨੂੰ ਅੱਛਾ ਲੱਗੇ ਤੇ ਇਸ ਦੇ ਉੱਪਰ ਆਪਣੇ ਕਮੈਂਟਸ ਵੀ ਕਰੋ। ਬਹੁਤ ਬਹੁਤ thank you, ਸਤਿ ਸ਼੍ਰੀ ਅਕਾਲ।